ਇਹ ਲਗਾਤਾਰ ਜਿਹੜੀ ਹੈ ਲੜੀ ਹੈ, ਇਹਨਾਂ ਨੇ ਬੜੇ ਆਪਣੇ ਜੁਝਾਰੂ ਹੌਸਲੇ ਦੇ ਨਾਲ ਅੱਗੇ ਚਲਾਉਣ ਦਾ ਜਿਹੜਾ ਯਤਨ ਕੀਤਾ, ਬਖੂਬੀ ਬਹੁਤ ਵਧੀਆ ਹੈ। ਪਹਿਲਾ ਪ੍ਰੋਗਰਾਮ ਇਹਨਾਂ ਨੇ ਟੈਕਸੀ ਯੂਨੀਅਨ ਦੇ ਉਸ ਗਰਾਊਂਡ ਦੇ ਵਿੱਚ ਤੇ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਦੇ ਉੱਪਰ ਬਣਾਈ ਹੋਈ ਇਸ ਪਾਰਕ ਦੇ ਵਿੱਚ ਕੀਤਾ। ਅਸਲ ਦੇ ਵਿੱਚ ਤੇਈ ਮਾਰਚ ਦੇ ਸ਼ਹੀਦਾਂ ਨੂੰ ਅਸਲ ਸਿਜਦਾ ਇਹ ਮਿਆਣੀ ਦੇ ਤੁਸੀਂ ਲੋਕ ਕਰ ਰਹੇ ਹੋ, ਜਿਨ੍ਹਾਂ ਨੇ ਇਹ ਦੱਸਿਆ ਹੈ ਵੀ ਅਸੀਂ ਛੋਟੇ ਪ੍ਰੋਗਰਾਮ ਤੋਂ ਲੈ ਕੇ ਅੱਜ ਗਿਣਤੀ ਸਾਡੀ ਵਧੀ ਹੈ ਅੱਗੇ ਨਾਲੋਂ। ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਸਾਡੇ ਇਸ ਇਲਾਕੇ ਦੇ ਵਿੱਚ ਲਗਾਤਾਰ ਸੰਘਰਸ਼ਾਂ ਦੇ ਵਿੱਚ ਅਗਵਾਈ ਕਰਦੇ ਆ, ਚਾਹੇ ਸੰਘਰਸ਼ ਸਾਡਾ ਉਹ ਕਿਸਾਨੀ ਦਾ ਹੋਵੇ ਜੰਗਵੀਰ ਚੌਹਾਨ ਜੀ, ਜਾਂ ਮੁਲਾਜ਼ਮਾਂ ਦਾ ਹੋਵੇ ਹਰਦੀਪ ਖੁੱਡਾ ਜੀ, ਜਾਂ ਹੋਰ ਜਿੰਨੇ ਵੀ ਸਾਥੀ ਹੈ, ਉਹ ਬੜੇ ਬਖੂਬੀ ਢੰਗ ਦੇ ਨਾਲ ਇਸ ਇਲਾਕੇ 'ਚ ਇਸ ਇਹਨਾਂ ਪ੍ਰੋਗਰਾਮਾਂ ਨੂੰ ਚਲਾਉਣ ਦੇ ਲਈ ਜਿਹੜਾ ਤਗੜੇ ਹੋ ਕੇ ਯੋਗਦਾਨ ਪਾ ਰਹੇ ਆ। ਉਹਦੇ ਤੋਂ ਅੱਗੇ ਅੱਜ ਦੇ, ਕਿਉਂਕਿ ਜਦੋਂ ਇਹ ਅਸੀਂ ਇਹਨਾਂ ਯੋਧਿਆਂ ਨੂੰ ਯਾਦ ਕਰਦੇ ਆ, ਕਰਤਾਰ ਸਿੰਘ ਸਰਾਭਾ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਤੇ ਉਦੋਂ ਗੱਲ ਇਹ ਵੀ ਕਰਨੀ ਬਣਦੀ ਆ ਵੀ ਅੱਜ ਦੀ ਜਿਹੜੀ ਆਜ਼ਾਦੀ ਜਿਹਨਾਂ ਇਹਨਾਂ ਨੌਜਵਾਨਾਂ ਨੇ ਸ਼ਹੀਦ ਸ਼ਹੀਦ ਹੋ ਕੇ ਫਾਂਸੀਆਂ ਦੇ ਰੱਸੇ ਚੁੰਮ ਕੇ ਲਈ, ਕਿ ਉਹ ਆਜ਼ਾਦੀ ਅੱਜ ਆਈ ਵੀ ਹੈ ਕਿ ਨਹੀਂ ਆਈ ਹੈ। ਅੱਜ ਦੀ ਜਿਹੜੀ ਮੌਜੂਦਾ ਸਰਕਾਰਾਂ ਹੈ, ਉਹਨਾਂ ਦੇ ਬਾਰੇ ਗੱਲ ਕਰਨੀ ਵੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਇੱਥੇ ਸਿਜਦਾ ਕਰਕੇ ਜਾਣੇ ਆ, ਜਿਹੜੀ ਨਾਟਕ ਟੀਮ ਦੇ ਵੱਲੋਂ ਇਹ ਨਾਟਕ ਦੇਖ ਕੇ ਜਾਣੇ ਆ, ਤੇ ਘਰਾਂ ਦੇ ਵਿੱਚੋਂ ਅੱਜ ਤੋਂ ਬਾਅਦ ਅਸੀਂ ਕਰਨਾ ਕੀ ਹੈ, ਕੀ ਅਸੀਂ ਸੋਚਣਾ ਵੀ ਹੈ ਸਾਡੇ ਕੰਮ ਦੇ ਵਿੱਚ ਕੋਈ ਤਬਦੀਲੀ ਵੀ ਆਣੀ ਹੈ ਜਾਂ ਅਸੀਂ ਉੱਦਾਂ ਹੀ ਚੱਲਦੇ ਰਹਿਣਾ ਹੈ। ਜਿਹੜਾ ਗੱਲ ਭਗਤ ਸਿੰਘ ਕਹਿੰਦਾ ਵੀ ਇਹ ਲੜਾਈ ਮੇਰੀ ਉਦੋਂ ਤੱਕ ਜਾਰੀ ਰਹਿਣੀ ਹੈ ਜਦੋਂ ਤੱਕ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਨਹੀਂ ਖਤਮ ਹੁੰਦੀ। ਉਹੀ ਗੱਲ ਇਹ ਹੋਣੀ ਹੈ ਵੀ ਅੱਜ ਇਹ ਨਾਟਕ ਮੇਲਾ ਕਰਕੇ, ਇੱਥੇ ਤਕਰੀਰਾਂ ਸੁਣ ਕੇ, ਇਹ ਨਾਟਕ ਟੀਮ ਦੀ ਜਿਹੜੇ ਕੀਤੇ ਹੋਏ ਕੋਰੀਓਗ੍ਰਾਫੀ ਇਹ ਦੇਖ ਕੇ ਵੀ ਅਸੀਂ ਵੀ ਉਸ ਲੁੱਟ ਦੇ ਵਿੱਚ ਰਲਣਾ ਵੀ ਜਿਨ੍ਹਾਂ ਨੇ ਘਰੋਂ ਇੱਥੋਂ ਬਾਹਰ ਨਿਕਲ ਕੇ ਦੁਬਾਰਾ ਤੋਂ ਲੁੱਟ ਦਾ ਉਹ ਦੌਰ ਜਿਹੜਾ ਚੱਲਦਾ ਪਿਆ ਉਹਦੇ 'ਚ ਸ਼ਾਮਲ ਹੋਣਾ, ਜਾਂ ਜਿਹੜੀ ਕੀਤੀ ਜਾ ਰਹੀ ਲੁੱਟ ਹੈ ਉਹਦੇ ਵਿਰੁੱਧ ਖੜੇ ਹੋਣਾ। ਉਹ ਲੁੱਟ ਚਾਹੇ ਸਿਆਸੀ ਲੀਡਰ ਪਹਿਲੇ ਰਹੇ ਹੋਣ, ਚਾਹੇ ਅੱਜ ਦੇ ਜਿੱਤੇ ਹੋਏ ਬਾਨਵੇਂ ਤੇ ਦੋ ਹੋਰ ਚੁਰਾਨਵੇਂ ਐਮਐਲਏ ਪੰਜਾਬ ਦੀ ਸਰਕਾਰ ਦੇ ਰਹੇ ਹੋਣ। ਪਿਛਲੇ ਦਿਨਾਂ ਦੇ ਵਿੱਚ ਹੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਜੋ ਕੁਝ ਵਾਪਰਿਆ ਜੰਗਵੀਰ ਚੌਹਾਨ ਜੀ ਸਾਡੇ ਸਾਹਮਣੇ ਹੈ। ਜਿਹੜਾ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਰਿਹਾ ਵੀ ਮੈਂ ਮੈਂ ਕਿਸਾਨੀ ਨੂੰ ਚੰਗੀ ਤਰ੍ਹਾਂ ਜਾਣਦਾ, ਕਿਸਾਨਾਂ ਦਾ ਮਿੱਤਰ ਕੀੜਾ ਹੈ, ਉਹਦੀ ਮੰਤਰੀ ਇਹ ਕਹਿੰਦੀ ਰਹੀ ਵੀ ਮੈਂ ਪੰਜ ਮਿੰਟਾਂ 'ਚ ਐਮਐਸਪੀ ਦੇ ਦੇਣੀ ਹੈ। ਉਹਨਾਂ ਨੇ ਸਾਡੇ ਲੀਡਰ ਸਾਰੀ ਕਿਸਾਨ ਜਥੇਬੰਦੀਆਂ ਚੜ ਕੇ ਜਿਹੜੇ ਆ ਘਰਾਂ ਦੇ ਵਿੱਚ ਤੜਕਸਾਰ ਚੁੱਕ ਕੇ ਜਿਹੜੇ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ। ਉਹ ਲੀਡਰ ਜਿਹੜਾ ਲੀਡਰਾਂ ਦੇ ਸਿਰ ਤੇ ਇਹਨਾਂ ਨੇ ਪੰਜਾਬ ਦੀ ਸਰਕਾਰ ਬਣਾਈ ਹੈ, ਇਹ ਸਾਰੇ ਲੀਡਰ ਜਦੋਂ ਤਿੰਨ ਸੌ ਪਚਾਸੀ ਦਿਨ ਦਿੱਲੀ ਦੇ ਅੱਠ ਅੱਠ ਪੰਜ ਪੰਜ ਬਾਰਡਰਾਂ ਦੇ ਉੱਪਰ ਖੇਤੀ ਦੇ ਤਿੰਨ ਕਾਨੂੰਨ ਰੱਦ ਕਰਾਉਣ ਦੇ ਲਈ ਲਗਾਤਾਰ ਡਟੇ ਹੋਏ ਸੀ, ਇਹ ਸਾਰੇ ਲੀਡਰ ਇੱਕ ਇੱਕ ਕਰਕੇ ਉਹਨਾਂ ਮੋਰਚਿਆਂ ਦੇ ਵਿੱਚ ਸ਼ਾਮਲ ਹੁੰਦੇ ਰਹੇ ਆ। ਇਸ ਇਸੀ ਸਿਆਸੀ ਪਾਰਟੀ ਦਾ ਅੱਜ ਦਾ ਸਪੀਕਰ ਕੁਲਤਾਰ ਸਿੱਧਵਾਂ, ਉਹ ਕੋਈ ਅਜਿਹਾ ਇਕੱਠ ਨਹੀਂ ਪਿਛਲੇ ਦਸਾਂ ਸਾਲਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਉਹ ਸ਼ਾਮਲ ਨਹੀਂ ਹੋਇਆ। ਅੱਜ ਜਦੋਂ ਲੋੜ ਹੈ ਲੋਕਾਂ ਨੇ ਜਿਤਾ ਕੇ ਉਸ ਸਿਆਸੀ ਪਾਰਟੀ ਨੂੰ ਲਿਆਉਣ ਦਾ, ਜਦੋਂ ਪੰਜਾਬ ਦੀ ਨੌਜਵਾਨੀ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੀ ਹੈ, ਜਦੋਂ ਪੰਜਾਬ ਦੀ ਕਿਸਾਨੀ ਲਗਾਤਾਰ ਘਾਟੇਬੰਦ ਹੋਈ ਜਾ ਰਹੀ ਹੈ, ਜਦੋਂ ਲੋੜ ਹੈ ਉਹਨਾਂ ਦੇ ਲਈ ਪਾਲਿਸੀ ਬਣਾਉਣ ਦੇ ਲਈ, ਹੁਣ ਭਗਵੰਤ ਮਾਨ ਹੁਣ ਭਗਵੰਤ ਮਾਨ ਉਹਨਾਂ ਲੋਕਾਂ ਨੂੰ ਜਿਹੜੇ ਲੋਕਾਂ ਦੀ ਅਗਵਾਈ ਕਰਦੇ ਆ, ਲੋਕ ਜਿਹੜੇ ਕਿਸਾਨੀ ਦੀ ਅਗਵਾਈ ਕਰਦੇ ਆ, ਜਿਹੜੇ ਨੌਜਵਾਨੀ ਦੀ ਅਗਵਾਈ ਕਰਦੇ ਆ, ਹੁਣ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤਾੜ ਰਿਹਾ। ਉਹਨੂੰ ਸਾਫ਼ ਦੱਸ ਦਿੱਤਾ ਵੀ ਮੈਂ ਕਿਸਾਨਾਂ ਦਾ, ਨੌਜਵਾਨਾਂ ਦਾ ਮਿੱਤਰ ਕੀੜਾ ਨਹੀਂ, ਮੈਂ ਵੱਡੇ ਵੱਡੇ ਵਪਾਰੀ ਸਰਮਾਏਦਾਰਾਂ ਦਾ ਮਿੱਤਰ ਕੀੜਾ ਹਾਂ। ਮੈਂ ਕੰਮ ਕਰਾਂਗਾ ਅਡਾਨੀ ਅੰਬਾਨੀ ਵਰਗਿਆਂ ਦੇ ਲਈ, ਪੰਜਾਬ ਦੇ ਵੱਡੇ ਵੱਡੇ ਸਰਮਾਏਦਾਰਾਂ ਦੇ ਲਈ, ਨਾ ਕਿ ਜਿਹੜਾ ਹੈ ਉਹਨਾਂ ਕਿਸਾਨਾਂ ਦੇ ਲਈ ਜਿਸ ਕਿਸਾਨੀ ਦੇ ਨਾਲ ਪੰਜਾਬ ਪਛਾਣਿਆ ਜਾਂਦਾ ਹੈ। ਪੰਜਾਬ ਦੀ ਪੌਣੇ ਤਿੰਨ ਕਰੋੜ ਆਬਾਦੀ ਇਹ ਮੰਗ ਕਰਦੀ ਸੀਗੀ ਵੀ ਤਿੰਨ ਸਾਲਾਂ ਦੇ ਵਿੱਚ ਕੋਈ ਚੰਗੀ ਪਾਲਿਸੀ ਲਿਆ ਕੇ ਆਂਦੀ ਸਰਕਾਰ, ਪਰ ਇੱਕ ਕਾਨੂੰਨ ਇੱਕ ਕਾਨੂੰਨ ਵੀ ਜਿਹੜਾ ਆ ਸਰਕਾਰ ਦੇ ਵੱਲੋਂ ਬਣਾ ਜਿਹੜਾ ਬਣਾਇਆ ਨਹੀਂ ਗਿਆ ਜਿਹੜਾ ਲੋਕਾਂ ਦੇ ਹੱਕ ਦੇ ਵਿੱਚ ਹੋਊਗਾ। ਸਾਡੇ ਇਸ ਪਿੰਡ ਦੇ ਵਿੱਚ ਪੰਜਾਬ ਨਿਰਮਾਣ ਮਜ਼ਦੂਰ ਸਭਾ ਜਿਹੜੀ ਹੈ ਜਥੇਬੰਦੀ ਕੰਮ ਕਰਦੀ ਹੈ, ਇਹ ਮਜ਼ਦੂਰ ਲਗਾਤਾਰ ਮੰਗ ਕਰਦੇ ਆ ਵੀ ਸਾਡੀ ਦਿਹਾੜੀ ਦੇ ਵਿੱਚ ਵਾਧਾ ਕੀਤਾ ਜਾਵੇ। ਅੱਠ ਘੰਟੇ ਦੀ ਦਿਹਾੜੀ, ਅੱਠ ਘੰਟੇ ਦੀ ਆਰਾਮ ਦੀ ਜ਼ਿੰਦਗੀ ਤੇ ਅੱਠ ਘੰਟੇ ਜਿਹੜੇ ਬਚਦੇ ਆ ਉਹਦੇ ਵਿੱਚ ਆਪਣੀ ਮਨਪਸੰਦਗੀ ਦੀ ਜ਼ਿੰਦਗੀ ਬਤੀਤ ਕਰਨਾ। ਇਹਦੇ ਲਈ ਅਠਾਰਾਂ ਸੌ ਛਿਆਸੀ ਦੇ ਵਿੱਚ ਵੱਡਾ ਜਿਹੜਾ ਘੋਲ ਲੜਿਆ ਆ ਲੋਕਾਂ ਨੇ, ਫਿਰ ਜਾ ਕੇ ਜਿਹੜੀ ਦਿਹਾੜੀ ਦੀ ਬੰਦ ਹੋਈ, ਤੇ ਇਸੇ ਪੰਜਾਬ ਸਰਕਾਰ ਨੇ ਅੱਠ ਘੰਟਿਆਂ ਦੀ ਬਜਾਏ ਬਾਰਾਂ ਘੰਟੇ ਦਿਹਾੜੀ ਕਰ ਦਿੱਤੀ। ਸਾਡੇ ਸੁਖਦੇਵ ਜੀ ਮਿਆਣੀ ਜੀ ਬੈਠ ਬੈਠੇ ਆ, ਤੁਹਾਡੇ ਖੜੇ ਆ, ਜਿਹੜੇ ਇਸ ਪ੍ਰੋਗਰਾਮ ਨੂੰ ਬਣਾਉਣ ਦੇ ਲਈ ਲਗਾਤਾਰ ਯਤਨ ਕਰਦੇ ਆ, ਇਹ ਮਜ਼ਦੂਰਾਂ ਦੀ ਅਗਵਾਈ ਕਰਦੇ ਆ, ਜਿਹੜੇ ਮਜ਼ਦੂਰਾਂ ਨੂੰ ਅੱਜ ਲੋੜ ਹੈ, ਕਿਉਂਕਿ ਮਹਿੰਗਾਈ ਇੰਨੀ ਕੁ ਜ਼ਿਆਦਾ ਵੱਧ ਗਈ ਹੈ ਵੀ ਇਹ ਆਪਣੇ ਘਰਾਂ ਦੇ ਵਿੱਚ ਗੰਢਾ ਤੇ ਟਮਾਟਰ ਵਰਤ ਨਹੀਂ ਸਕਦੇ, ਕਿਉਂਕਿ ਇੰਨੀ ਮਹਿੰਗਾਈ ਹੈ, ਦਿਹਾੜੀ ਤਾਂ ਬਿਲਕੁਲ ਘਟੀ ਜਾਂਦੀ ਹੈ। ਜਿਹੜਾ ਭਗਵੰਤ ਮਾਨ ਇਹ ਕਹਿੰਦਾ ਵੀ ਜਦੋਂ ਮੈਂ ਸਰਕਾਰ ਦੇ ਵਿੱਚ ਆਵਾਂਗਾ ਮੈਂ ਮਨਰੇਗਾ ਦੀ ਦਿਹਾੜੀ 'ਚ ਵਾਧਾ ਕਰਾਂਗਾ, ਤੇ ਉਹ ਭਗਵੰਤ ਮਾਨ ਹੁਣ ਘੁੰਗੜੀਆਂ ਪਾ ਕੇ ਬੈਠਾ ਹੋਇਆ, ਕਿਸੇ ਮਨਰੇਗਾ ਮਜ਼ਦੂਰ ਦੇ ਵਿੱਚ ਇੱਕ ਰੁਪਈਆ ਨਹੀਂ ਪਾਇਆ। ਮੈਂ ਉਹ ਗੱਲਾਂ ਕਰਨੀਆਂ ਜਿਹੜੀਆਂ ਲੋਕਾਂ ਦੇ ਨਾਲ ਜੁੜੀਆਂ ਹੋਈਆਂ, ਜਿਹੜੇ ਅਸੀਂ ਰੋਜ਼ ਆਪਣੇ ਪਿੰਡੇ ਦੇ ਉੱਪਰ ਹੰਢਾਉਂਦੇ ਆ, ਜਿਹੜੇ ਬੱਚਿਆਂ ਨੂੰ ਰੁਜ਼ਗਾਰ ਦੀ ਲੋੜ ਸੀਗੀ, ਉਹ ਬੱਚੇ ਸਾਡੇ ਨਸ਼ੇ ਲੈ ਕੇ ਸਾਡੇ ਪਿੰਡਾਂ ਦੇ ਵਿੱਚ ਮਾਰੇ ਜਾ ਰਹੇ ਆ। ਸਾਡੇ ਪਿੰਡ ਪਿੰਡ ਸਕੂਲ ਖੋਲ੍ਹਣ ਦੀ ਬਜਾਏ ਠੇਕੇ ਖੋਲ੍ਹੇ ਜਾਂਦੇ ਆ। ਸਾਡੇ ਪਿੰਡਾਂ ਦੇ ਵਿੱਚ ਜਿਹੜਾ ਚਿੱਟੇ ਦਾ ਕਾਰੋਬਾਰ ਹੈ ਉਹ ਬੰਦ ਕਰਾਉਣ ਦੇ ਬਜਾਏ ਉਹਨਾਂ ਕਿਸਾਨ ਲੀਡਰਾਂ ਨੂੰ ਜੇਲ੍ਹਾਂ ਦੇ ਵਿੱਚ ਤਾੜਿਆ ਜਾਂਦਾ ਹੈ ਜਿਹੜੇ ਲੋਕਾਂ ਦੀ ਆਵਾਜ਼ ਚੱਕਦੇ ਆ। ਇਹ ਭਗਵੰਤ ਮਾਨ ਕਰ ਰਿਹਾ। ਘੱਟ ਇਹ ਨਹੀਂ, ਕੇਂਦਰ ਦੀ ਸਰਕਾਰ ਤਾਂ ਆਪਣੇ ਕਾਨੂੰਨ ਬਣਾਈ ਜਾ ਰਹੀ ਹੈ ਲਗਾਤਾਰ ਲੋਕਾਂ ਦੇ ਵਿਰੋਧ ਦੇ ਵਿੱਚ। ਮੋਦੀ ਨੇ ਪਿਛਲੇ ਦਸ ਗਿਆਰਾਂ ਸਾਲਾਂ ਦੇ ਵਿੱਚ ਉਹ ਕੁਝ ਨਹੀਂ ਕੀਤਾ ਜਿਹੜਾ ਲੋਕਾਂ ਦੇ ਹੱਕ ਦੇ ਵਿੱਚ ਰਿਹਾ ਹੋਵੇ। ਉਹ ਵੀ ਘੱਟ ਨਹੀਂ ਜਿਹੜਾ ਇਹ ਕਹਿ ਕੇ ਸਰਕਾਰ ਦੇ ਵਿੱਚ ਆਇਆ ਵੀ ਮੈਂ ਸਾਲ ਦਾ ਦੋ ਕਰੋੜ ਰੁਜ਼ਗਾਰ ਦਵਾਂਗਾ, ਤੇ ਕਰੋਨਾ ਦੇ ਵਿੱਚ ਚੌਦਾਂ ਲੱਖ ਨੌਜਵਾਨਾਂ ਦਾ ਰੁਜ਼ਗਾਰ ਖੁੱਸਿਆ ਗਿਆ ਹੈ। ਦਸ ਸਾਲਾਂ ਦੇ ਵਿੱਚ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕਿੰਨੇ ਕਰੋੜ ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਸੀਗਾ, ਦਿੱਤਾ ਕਿੱਥੇ ਲੈ ਲਿਆ।
ਇਹ ਹੈ ਸਰਕਾਰਾਂ ਦਾ ਹਾਲ। ਇਹਨਾਂ ਸਰਕਾਰਾਂ ਦੇ ਇੰਨੇ ਹਾਲ ਤੋਂ ਬਾਅਦ ਸਾਨੂੰ ਇਹ ਦੇਖਣਾ ਚਾਹੀਦਾ ਹੈ, ਕੱਲਾ ਇਹ ਸਮਾਗਮ ਮਨਾ ਕੇ, ਇਹ ਪ੍ਰੋਗਰਾਮ ਦੇਖ ਕੇ ਘਰ ਨਹੀਂ ਚਲੇ ਜਾਣਾ। ਇਹਦੇ ਤੋਂ ਬਾਅਦ ਜਿਹੜੇ ਨੌਜਵਾਨ ਹੈ, ਬੱਚੇ ਬੱਚੀਆਂ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਸਾਡੀ ਆਵਾਜ਼ ਕਿਹੜਾ ਹੈ, ਸਾਡਾ ਰਾਹ ਦਸੇਰਾ ਕਿਹੜਾ ਹੋ ਸਕਦਾ। ਨੌਜਵਾਨਾਂ ਦੀਆਂ ਜਥੇਬੰਦੀਆਂ ਪਿੰਡਾਂ ਦੇ ਵਿੱਚ ਬਣਾਉਣੀਆਂ ਚਾਹੀਦੀਆਂ ਤੇ ਸਰਕਾਰ ਕੋਲ ਮੰਗ ਰੱਖਣੀ ਚਾਹੀਦੀ ਹੈ, ਇਹ ਪੰਜਾਬ ਸਾਡਾ ਸੂਬਾ ਹੈ, ਸਾਡੇ ਸੁਪਨੇ ਤੈਨੂੰ ਦੇਣੇ ਪੈਣੇ ਹੈ, ਸਾਡੇ ਲਈ ਚੰਗੀ ਐਜੂਕੇਸ਼ਨ, ਸਾਡੇ ਲਈ ਚੰਗੇ ਰੋਜ਼ਗਾਰ ਦਾ ਪ੍ਰਬੰਧ ਤੈਨੂੰ ਕਰਨੇ ਪੈਣਾ ਹੈ। ਤੇ ਕਿਸਾਨਾਂ ਨੂੰ ਆਪਣੇ ਪਿੰਡ ਪਿੰਡ ਜਥੇਬੰਦੀਆਂ ਬਣਾਉਣੀਆਂ ਚਾਹੀਦੀਆਂ ਤੇ ਲਗਾਤਾਰ ਇਹ ਮੰਗ ਕਰਨੀ ਚਾਹੀਦੀ ਹੈ, ਪੰਜਾਬ ਦੀ ਪਛਾਣ ਖੇਤੀ ਦੇ ਨਾਲ ਹੈ, ਖੇਤੀ ਨੂੰ ਕਿੱਦਾਂ ਲਾਹੇਵੰਦ ਕੀਤਾ ਜਾਵੇ। ਇਹ ਗੱਲਾਂ ਦੇ ਵਿੱਚ, ਟੀਵੀ ਦੇ ਵਿੱਚ ਜਿਹੜੀਆਂ ਬਾਈਟਾਂ ਦੇ ਕੇ ਨਹੀਂ, ਜ਼ਮੀਨੀ ਸਤਰ ਦੇ ਉੱਪਰ ਕੰਮ ਕਰਨਾ ਚਾਹੀਦਾ ਹੈ। ਉਹਦੇ ਤੋਂ ਅੱਗੇ ਔਰਤਾਂ ਦੇ ਲਈ ਲਗਾਤਾਰ ਕਹਿਤਾ ਵੀ ਹਜ਼ਾਰ ਰੁਪਇਆ ਦਵਾਂਗੇ ਮਹੀਨੇ ਦਾ, ਤਿੰਨ ਸਾਲ ਬੀਤ ਗਿਆ, ਦਿੱਤਾ ਕੱਖ ਵੀ ਨਹੀਂ ਹੈ। ਲੋਕਣੀ ਦੇ ਵਿੱਚ ਸੀਮਤ ਨਾ ਰਵੋ ਵੀ ਮਿਆਣੀ 'ਚ ਪ੍ਰੋਗਰਾਮ ਕਰ ਲਿਆ ਸਾਲ ਦੇ ਬਾਅਦ ਇੱਕ। ਤੇ ਜਿਹੜਾ ਭਗਤ ਸਿੰਘ ਦਾ ਰਾਹ ਹੈ, ਜੋ ਭਗਤ ਸਿੰਘ ਕਹਿੰਦਾ ਵੀ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਪਿੰਡ ਸ਼ਹਿਰ ਕਸਬਿਆਂ ਦੇ ਵਿੱਚ ਜਾ ਕੇ ਪੜ੍ਹੇ ਲਿਖੇ ਲੋਕਾਂ ਨੂੰ ਵੱਧ ਤੋਂ ਵੱਧ ਜਥੇਬੰਦ ਕਰਨਾ ਚਾਹੀਦਾ, ਜਿਨ੍ਹਾਂ ਨੂੰ ਲੋਕ ਜਥੇਬੰਦੀਆਂ ਬਣਾ ਕੇ ਪਿੰਡ ਪਿੰਡ ਸੰਘਰਸ਼ ਦੀ ਵੱਡੀ ਉਸਾਰੀ ਕਰੋ, ਤਾਂ ਕਿ ਆਉਣ ਵਾਲੀ ਸਰਕਾਰਾਂ ਮਜਬੂਰ ਹੋ ਜਾਣ ਤੁਹਾਡੇ ਲਈ ਪਾਲਿਸੀ ਬਣਾਉਣ ਦੇ ਲਈ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਿਹੜਾ ਸੁਪਨਾ ਹੈ, ਉਹ ਪੂਰਾ ਕੀਤਾ ਜਾ ਸਕਦਾ ਹੈ। ਅੱਜ ਦੇ ਤੇਈ ਮਾਰਚ ਦੇ ਸ਼ਹੀਦਾਂ ਨੂੰ ਜਿੱਥੇ ਅਸੀਂ ਸਿਜਦਾ ਕਰਦੇ ਹਾਂ, ਉੱਥੇ ਆਸ ਰੱਖਦੇ ਹਾਂ ਤੁਸੀਂ ਜਿੰਨੇ ਵੀ ਬੈਠੇ ਹੋਏ ਪਿੰਡ ਮਿਆਣੀ ਦੇ ਲੋਕ ਹੋ, ਆਸੇ-ਪਾਸੇ ਦੇ ਪਿੰਡਾਂ ਦੇ ਆਏ ਹੋਏ ਸੰਘਰਸ਼ੀ ਯੋਧੇ ਹੋ, ਵੀ ਆਪਣੇ ਇਸ ਇਲਾਕੇ ਨੂੰ ਹੋਰ ਹਰਾ ਭਰਾ ਕਰਨ ਦੇ ਲਈ, ਲੜਦੇ ਲੋਕਾਂ ਦੇ ਕਾਫਲੇ ਨੂੰ ਹੋਰ ਤਕੜਾ ਕਰਨ ਦੇ ਲਈ ਇੰਨਾ ਕੁ ਜ਼ੋਰ ਲਾਓ ਵੀ ਜਥੇਬੰਦੀਆਂ ਪਿੰਡ ਪਿੰਡ ਘਰ ਘਰ ਬਣੀਆਂ ਹੋਵੇ। ਤੇ ਕੱਲ ਨੂੰ ਸਰਕਾਰ ਜੋ ਜਦੋਂ ਆਂਦੀ ਹੈ ਨਾ, ਸਰਕਾਰ ਦੇ ਵਿਰੁੱਧ ਰਿਐਕਸ਼ਨ ਹੁੰਦੇ ਆ, ਤੇ ਸਰਕਾਰ ਦੀ ਇਹ ਪੁਲਿਸ, ਗੁੰਡਾ ਪੁਲਿਸ ਉਹਨਾਂ ਲੀਡਰਾਂ ਦੀ ਹਵਾ ਦੇ ਵੱਲ ਨੂੰ ਝਾਕ ਨਾ ਕਰ ਸਕੇ ਵੀ ਇਹਨਾਂ ਲੀਡਰਾਂ ਨੂੰ ਅਸੀਂ ਅਰੈਸਟ ਕਰਨਾ ਤੇ ਇਹਨਾਂ ਦੀ ਆਵਾਜ਼ ਬੰਦੀ ਕਰਨੀ। ਇੰਨੀ ਕੁ ਗੱਲ ਕਹਿੰਦਿਆਂ ਹੋਇਆ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਆਪਣੀ ਸਟੇਜ ਦੇ ਉੱਪਰ ਬੋਲਣ ਦਾ ਮੈਨੂੰ ਮੌਕਾ ਦਿੱਤਾ। ਮੈਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਇਹ ਤੁਹਾਨੂੰ ਸੱਦਾ ਜ਼ਰੂਰ ਦਿੰਦਾ ਵੀ ਆਪਣੇ ਪਿੰਡਾਂ ਦੇ ਵਿੱਚ ਜਥੇਬੰਦੀਆਂ ਦੀ ਵੱਧ ਤੋਂ ਵੱਧ ਉਸਾਰੀ ਕਰੋ, ਤਾਂ ਕਿ ਅਜਿਹੇ ਪ੍ਰੋਗਰਾਮ ਵੀ ਮਨਾਏ ਜਾ ਸਕਣ ਤੇ ਆਉਣ ਵਾਲੇ ਸਮੇਂ 'ਚ ਲੋਕਾਂ ਦੀ ਹਕੀਕੀ ਮੰਗਾਂ ਹੈ ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਜੇ ਤੁਸੀਂ ਪਿੰਡਾਂ ਦੇ ਵਿੱਚ ਜਥੇਬੰਦੀਆਂ ਨਹੀਂ ਬਣਾਈਆਂ ਤੇ ਭੁੱਲ ਜਿਓ, ਇਹ ਭਗਤ ਸਿੰਘ ਦੇ ਨਾਂ ਤਾਂ ਕਿੱਥੇ ਲੈਣਾ, ਪਿੰਡਾਂ ਦੇ ਵਿੱਚ ਤਸਵੀਰਾਂ ਨਹੀਂ ਲੱਗਣ ਦੇਣੀਆਂ, ਕਿਉਂਕਿ ਇਹ ਵੱਡੇ ਵੱਡੇ ਵਪਾਰੀ ਸਰਮਾਏਦਾਰਾਂ ਨੂੰ ਇਹ ਦੁਸ਼ਮਣ ਜਾਪਦੇ ਆ ਭਗਤ ਸਿੰਘ ਤੇ ਭਗਤ ਸਿੰਘ ਦੀ ਵਿਚਾਰਧਾਰਾ। ਭਗਤ ਸਿੰਘ ਤੇ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਬਚਾਏ ਰੱਖਣ ਦੇ ਲਈ ਸਾਨੂੰ ਵੱਧ ਤੋਂ ਵੱਧ ਜਥੇਬੰਦ ਹੋਣ ਦੀ ਲੋੜ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਤੁਸੀਂ ਇਹ ਸ਼ਰਧਾਂਜਲੀ ਸਮਾਰੋਹ ਮਨਾ ਰਹੇ ਹੋ ਤੇ ਅਸੀਂ ਸੱਦਾ ਦਿੰਨੇ ਆ ਵੀ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਜਥੇਬੰਦ ਹੋਵੋ, ਤਾਂ ਕਿ ਇਸ ਸਰਕਾਰਾਂ ਨੂੰ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ। ਧੰਨਵਾਦ ਸਾਥੀਓ।